ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਵੀਰ ਕਾਫੀ ਲੰਮੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਵੀ ਸਰਕਾਰ ਦਾ ਕੋਈ ਝੋਨੇ ਦੇ ਉੱਪਰ ਬਿਆਨ ਆਵੇ ਵੀ ਕਿਹੜੀ ਕਿਸਮ ਅਸੀਂ ਲਾ ਸਕਦੇ ਹਾਂ, ਕਿਹੜੀ ਲਾਈਏ, ਕਿਹੜੀ ਨਾ ਲਾਈਏ, ਕਿਹੜੀ 'ਤੇ ਕਾਟ ਲੱਗੂ, ਕਿਹੜੀ 'ਤੇ ਨਹੀਂ ਲੱਗੇਗੀ। ਪਰ ਕਾਫੀ ਲੰਮੇ ਸਮੇਂ ਦੇ ਇੰਤਜ਼ਾਰ ਤੋਂ ਬਾਅਦ ਜੇਕਰ ਕੋਈ ਬਿਆਨ ਆਇਆ ਹੈ ਤਾਂ ਉਸ ਬਿਆਨ ਨੇ ਜਿਹੜੀ ਕਿਸਾਨ ਵੀਰਾਂ ਦੀ ਚਿੰਤਾ ਕਢਾਉਣ ਦੀ ਬਜਾਏ ਜਿਹੜੀ ਚਿੰਤਾ ਵਧਾ ਦਿੱਤੀ ਆ। ਹੁਣ ਚਿੰਤਾ ਵਧੀ ਕਿਵੇਂ ਆ? ਬਈ ਪਹਿਲਾਂ ਤਾਂ ਕਿਸਾਨ ਵੀਰਾਂ ਨੂੰ ਸਿਰਫ ਇਹ ਫਿਕਰ ਸੀ ਬਈ ਝੋਨਾ ਲਾਵਾਂਗੇ ਤੇ ਕਿਹੜੇ ਝੋਨੇ 'ਤੇ ਕਾਟ ਲੱਗੇਗੀ, ਕਿਹੜੇ 'ਤੇ ਨਹੀਂ ਲੱਗੇਗੀ। ਹੁਣ ਉਹਦੇ ਨਾਲ ਹੋਰ ਚਿੰਤਾ ਵੱਧ ਗਈ ਬਈ ਹੁਣ ਜਿਹੜਾ ਅਸੀਂ ਝੋਨਾ ਲਾਈਏ ਕਿਹੜਾ, ਕਿਹੜਾ ਨਾ ਲਾਈਏ। ਸਿਰਫ ਪੀ ਆਰ ਨੂੰ ਛੱਡ ਕੇ ਬਾਕੀ ਦੂਜੀਆਂ ਕਿਸਮਾਂ ਦੇ ਵਿੱਚ ਕਿਸਾਨ ਵੀਰਾਂ ਦੇ ਜਿਹੜੀ ਦੁਚਿੱਤੀ ਦੇ ਵਿੱਚ ਪਏ ਹੋਏ ਆ ਵੀ ਇਹਨਾਂ ਵਿੱਚੋਂ ਕਿਹੜੀ ਕਿਸਮ ਲਾਈ ਜਾਵੇ, ਕਿਹੜੀ ਨਾ ਲਾਈ ਜਾਵੇ। ਤਾਂ ਅੱਜ ਆਪਾਂ ਇਹਨਾਂ ਸਾਰੀਆਂ ਕਿਸਮਾਂ ਬਾਰੇ ਜਾਣਕਾਰੀ ਸ਼ੇਅਰ ਕਰਦੇ ਹਾਂ ਵੀ ਕਿਹੜੀ ਕਿਸਮ ਆਪਾਂ ਲਾ ਸਕਦੇ ਹਾਂ ਅਤੇ ਕਿਹੜੀ ਨਹੀਂ ਲੱਗਣੀ। ਜਿਵੇਂ ਡੋਗਰ ਪੂਸਾ, ਪੀਲੀ ਪੂਸਾ ਜਾਂ ਪੂਸਾ ਚੁਤਾਲੀ ਦੇ ਨਾਮ ਤੋਂ ਕਿਸਾਨ ਵੀਰ ਜਾਣਦੇ ਆ, ਪੰਝੱਤਰ ਜ਼ੀਰੋ ਇੱਕ, ਤਿਹੱਤਰ ਜ਼ੀਰੋ ਇੱਕ, sava ਇੱਕ ਸੌ ਚੌਂਤੀ, supreme ਇੱਕ ਸੌ ਦਸ, ਅਠਾਈ ਪੀ ਸਤਾਹਠ, Kaveri ਚਾਰ ਸੌ ਅਠਾਹਠ ਅਤੇ ਸੀ ਆਰ ਦੋ ਸੌ ਬਾਰਾਂ ਅਤੇ cr ਤਿੰਨ ਸੌ ਇੱਕੀ। ਇਹਨਾਂ ਕਿਸਮਾਂ ਬਾਰੇ ਆਪਾਂ ਜਾਣਦੇ ਹਾਂ। ਸੋ ਜਿਹੜੇ ਭਰਾ ਵੀਰ ਆਪਣੇ ਚੈਨਲ 'ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਬੈਲ ਘੰਟੀ ਜ਼ਰੂਰ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇ। ਜੇਕਰ ਤੁਸੀਂ ਫੇਸ ਪੇਜ 'ਤੇ ਦੇਖ ਰਹੇ ਤੇ ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ। ਸੋ ਹੁਣ ਕਿਸਾਨ ਭਰਾ ਆਪਾਂ ਗੱਲ ਕਰਦੇ ਹਾਂ ਇਹਨਾਂ ਕਿਸਮਾਂ ਬਾਰੇ। ਪਹਿਲੇ ਨੰਬਰ 'ਤੇ ਤਾਂ ਆਪਾਂ ਉਸ ਬਿਆਨ, ਜਿਹੜੇ ਦੋ ਬਿਆਨ ਆਏ, ਇੱਕ ਤਾਂ ਸੇਲਰ ਔਸੀਸੀਏਸਨ ਦਾ ਬਿਆਨ ਆਇਆ ਅਤੇ ਦੂਜੇ ਨੰਬਰ 'ਤੇ ਜਿਹੜਾ ਮੁੱਖ ਮੰਤਰੀ ਦਾ ਬਿਆਨ ਆ। ਦੋਨਾਂ ਬਿਆਨਾਂ 'ਤੇ ਆਪਾਂ ਪਹਿਲਾਂ ਗੱਲ ਕਰਦੇ ਹਾਂ। ਅਤੇ ਜਿਹੜਾ ਮੁੱਖ ਮੰਤਰੀ ਦੇ ਬਿਆਨ ਆਉਣ ਤੋਂ ਪਹਿਲਾਂ ਜਿਹੜਾ ਸਤਾਰਾਂ ਮਾਰਚ ਨੂੰ ਇੱਕ ਸੇਲਰ ਐਸੋਸੀਏਸ਼ਨ ਮਾਛੀਵਾੜਾ ਸਾਹਿਬ ਦੀ ਮੀਟਿੰਗ ਪ੍ਰਧਾਨ ਰੁਪਿੰਦਰ ਸਿੰਘ ਬੈਨੀਪਾਲ ਦੀ ਪ੍ਰਧਾਨਗੀ ਹੇਠ ਹੋਈ ਸੀ। ਉਹਨਾਂ ਕੀ ਆਪਣੇ ਜਿਹੜਾ ਮੀਟਿੰਗ 'ਚ ਦੱਸ ਕਿਹਾ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਮੀਟਿੰਗ 'ਚ ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਧਾਨ ਬੈਨੀਪਾਲ ਨੇ ਕਿਹਾ ਕਿ ਉਹਨਾਂ ਦੇ ਧਿਆਨ ਵਿੱਚ ਆਇਆ ਕਿ ਕੋਈ ਦੁਕਾਨਦਾਰ ਜਿਹੜਾ ਹਾਈਬ੍ਰਿਡ ਝੋਨਾ ਵੇਚ ਰਹੇ ਆ, ਜਦ ਕਿ ਸਰਕਾਰ ਵੱਲੋਂ ਇਸ 'ਤੇ ਪਾਬੰਦੀ ਲਗਾਈ ਹੋਈ ਆ। ਉਹਨਾਂ ਕਿਹਾ ਕਿ ਹਾਈਬ੍ਰਿਡ ਝੋਨਾ ਜੋ ਚੌਲ ਵੀ ਘੱਟ ਨਿਕਲਦਾ ਹੈ ਅਤੇ ਟੋਟੇ ਦੀ ਮਾਤਰਾ ਜ਼ਿਆਦਾ, ਜੋ ਸ਼ੈਲਰ ਉਦਯੋਗ ਉਦਯੋਗ ਲਈ ਬਹੁਤ ਹੀ ਨੁਕਸਾਨਦੇਹ ਆ। ਉਹਨਾਂ ਕਿਹਾ ਕਿ ਝੋਨੇ ਦੀਆਂ ਕਿਸਮਾਂ ਖੇਤੀਬਾੜੀ ਯੂਨੀਵਰਸਿਟੀ ਤੋਂ ਮਾਨਤਾ ਪ੍ਰਾਪਤ ਹਨ, ਕਿਸਾਨ ਵੀਰ ਉਹੀ ਕਿਸਮਾਂ ਦੀ ਬਿਜਾਈ ਕਰਨ। ਜੇ ਕਿਸੇ ਨੇ ਹਾਈਬ੍ਰਿਡ ਝੋਨਾ ਬੀਜ ਕੇ ਸੀਜ਼ਨ ਦੌਰਾਨ ਮੰਡੀ ਵਿੱਚ ਵੇਚਣ ਲਈ ਲਿਆਂਦਾ ਤਾਂ ਉਸ ਨੂੰ ਸ਼ੈਲਰ ਮਾਲਕ ਨਹੀਂ ਚੁੱਕਣਗੇ। ਉਹਨਾਂ ਕਿਹਾ ਕਿ ਅੱਜ ਮੀਟਿੰਗ ਵਿੱਚ ਇਹ ਫੈਸਲਾ ਲਿਆ ਗਿਆ, ਜਿਹੜਾ ਦੁਕਾਨਦਾਰ ਹਾਈਬ੍ਰਿਡ ਝੋਨਾ ਵੇਚੇਗਾ ਉਹਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕਰਵਾਉਣ ਲਈ ਉੱਚ ਅਧਿਕਾਰੀਆਂ ਤੱਕ ਜਿਹੜੀ ਸ਼ਿਕਾਇਤ ਕੀਤੀ ਜਾਵੇਗੀ। ਬਾਕੀ ਉਹਨਾਂ ਉੱਪਰ ਥੱਲੇ ਜਿਹੜੇ ਮੀਟਿੰਗ 'ਚ ਮੈਂਬਰ ਸ਼ਾਮਲ ਸੀ ਉਹਨਾਂ ਦੇ ਨਾਮ ਲਿਖੇ ਆ, ਜੇਕਰ ਆਪਾਂ ਉਹਨਾਂ ਦਾ ਬੋਲਾਂਗੇ ਫਿਰ ਵੀਡੀਓ ਕਾਫੀ ਲੰਬੀ ਹੋ ਜਾਏਗੀ। ਸੋ ਇਹ ਮਾਛੀਵਾੜਾ ਸਾਹਿਬ ਦੇ ਜਿਹੜੇ ਸੈਲਰ ਐਸੋਸੀਏਸ਼ਨ ਦੇ ਪ੍ਰਧਾਨ ਦੀ ਜਿਹੜਾ ਬੈਨੀਪਾਲ, ਉਹਨਾਂ ਦੀ ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਗਿਆ। ਯਾਨੀ ਕਿ ਇਹ ਤੋਂ ਵੀ ਆਪਾਂ ਨੂੰ ਸਿੱਧ ਹੁੰਦਾ ਵੀ ਜਿਹੜੇ ਸ਼ੈਲਰ ਮਾਲਕ ਉਹ ਜਿਹੜਾ ਹਾਈਬ੍ਰਿਡ ਝੋਨਾ ਖਰੀਦ ਕੇ ਖੁਸ਼ ਨਹੀਂ ਹੈਗੇ, ਅਤੇ ਜੇਕਰ ਕਿਸੇ ਨੇ ਲਾਇਆ ਜਾਂ ਫਿਰ ਦੁਕਾਨ 'ਤੇ ਵਿਕਿਆ, ਉਹਨਾਂ 'ਤੇ ਕਾਰਵਾਈ ਹੋਣੀ ਅਤੇ ਜਿਹੜਾ ਮੰਡੀ ਦੇ ਵਿੱਚ ਵੀ ਜਿਹੜੀ ਦਿੱਕਤ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ ਹੈ। ਹੁਣ ਦੂਜੇ ਨੰਬਰ 'ਤੇ ਆਪਾਂ ਗੱਲ ਕਰਦੇ ਹਾਂ ਜਿਹੜਾ ਮੁੱਖ ਮੰਤਰੀ ਦਾ ਬਿਆਨ ਆਇਆ, ਕਾਫੀ ਵੀਰਾਂ ਨੇ ਜਿਹੜਾ ਬਿਆਨ ਲਾਈਵ ਸੁਣਿਆ ਹੋਊਗਾ। ਚਲੋ ਉਹਦੇ ਵਿੱਚ ਜਿਹੜਾ ਆਪਾਂ ਨੂੰ ਉਹ ਸਪਸ਼ਟੀਕਰਨ ਬਿਆਨ ਨਹੀਂ ਲੱਗਾ, ਉਹਦੇ ਵਿੱਚ ਕੀ ਬੋਲਿਆ ਗਿਆ ਬਈ ਪਹਿਲਾਂ ਤਾਂ ਮੁੱਖ ਮੰਤਰੀ ਨੇ ਸਾਹਿਬ ਨੇ ਬੋਲਿਆ ਬਈ ਜਿਹੜਾ ਹਾਈਬ੍ਰਿਡ ਝੋਨਾ ਅਸੀਂ ਟੋਟਲੀ ਬੈਨ ਕਰ ਰਹੇ ਹਾਂ। ਟੋਟਲੀ ਦਾ ਮਤਲਬ ਹੁੰਦਾ ਕਿ ਟੋਟਲ ਹਾਈਬ੍ਰਿਡ ਝੋਨੇ ਬੈਨ। ਉਸ ਤੋਂ ਬਾਅਦ ਉਹਨਾਂ ਕਿਹਾ ਬਈ ਜਿਹੜੇ ਹਾਈਬ੍ਰਿਡ ਨਕਲੀ ਹਾਈਬ੍ਰਿਡ ਝੋਨੇ ਆ, ਇਹਨਾਂ ਦੋਨਾਂ ਇੱਕੇ ਬਿਆਨ ਦੇ ਵਿੱਚ ਜਿਹੜਾ ਦੋਨਾਂ 'ਚ ਫਰਕ ਪੈ ਗਿਆ। ਇੱਕ ਇੱਕ ਹੁੰਦਾ ਟੋਟਲੀ, ਟੋਟਲ ਦਾ ਮਤਲਬ ਆਪਾਂ ਸਾਰੇ ਝੋਨੇ ਜਿਹੜੇ ਬੰਦ ਕਰ ਰਹੇ ਹਾਂ, ਹਾਈਬ੍ਰਿਡ ਝੋਨੇ ਸਾਰੇ ਬੰਦ ਕਰ ਰਹੇ ਹਾਂ। ਅਤੇ ਉਹ ਅਗਲੇ ਉਹਦੇ ਨਾਲ ਹੀ ਅੱਗੇ ਉਹਨਾਂ ਬੋਲਿਆ ਬਈ ਜਿਹੜੇ ਅਸੀਂ ਹਾਈਬ੍ਰਿਡ ਨਕਲੀ ਹਾਈਬ੍ਰਿਡ ਝੋਨੇ ਬੈਨ ਕਰ ਰਹੇ ਹਾਂ। ਹੁਣ ਇਹ ਤੋਂ ਕੁਝ ਵੀ ਸਮਝਣੇ, ਯਾਨੀ ਕਿ ਆਪਾਂ ਇਹਨੂੰ ਦੋ ਤਰਫਾ ਜਿਹਾ ਬਿਆਨ ਕਹਿ ਸਕਦੇ ਹਾਂ ਕਿ ਸਾਰੇ ਝੋਨੇ ਬੰਦ ਵੀ ਹੋ ਸਕਦੇ ਅਤੇ ਵਿੱਚੋਂ ਕੁਝ ਵਿਕ ਵੀ ਸਕਦੇ ਆ। ਇਸ ਬਿਆਨ ਤੋਂ ਆਪਾਂ ਇਹ ਹਿਸਾਬ ਲਾ ਸਕਦੇ ਹਾਂ। ਤੁਸੀਂ ਵੀ ਜਿੰਨਾ ਵੀਰਾਂ ਨੇ ਸਿਆ ਬਿਆਨ ਸੁਣਿਆ ਹੋਊਗਾ, ਇੱਦਾਂ ਲੱਗਾ ਜ਼ਰੂਰ ਕਮੈਂਟ ਕਰ ਦਿਓ ਤੁਹਾਨੂੰ ਇਸ ਬਿਆਨ ਦੇ ਵਿੱਚ ਕੋਈ ਸਪਸ਼ਟੀਕਰਨ ਨਜ਼ਰ ਆਇਆ ਜਾਂ ਨਹੀਂ ਆਇਆ। ਸੋ ਬਾਕੀ ਜੇਕਰ ਆਪਾਂ ਗੱਲ ਕਰੀਏ, ਇੱਥੇ ਆਪਾਂ ਇੱਕ ਚੀਜ਼ ਕਿਸਾਨ ਵੀਰੋ ਨੋਟ ਜ਼ਰੂਰ ਕਰ ਲਿਓ ਵੀ ਜਿਹੜੇ ਕਿਸਾਨ ਵੀਰਾਂ ਨੂੰ ਨਹੀਂ ਪਤਾ ਵੀ ਹਾਈਬ੍ਰਿਡ ਇਹਨਾਂ ਝੋਨੇ ਕਿਹੜੇ, ਜਿਵੇਂ ਪੀਲੀ ਪੂਸਾ ਜਾਂ ਪੂਸਾ ਚੁਤਾਲੀ ਜਾਂ ਪੀਲੀ ਪੂਸਾ, ਡੋਗਰ ਪੂਸਾ ਦੇ ਨਾਂ ਨਾਲ ਕਿਸਾਨ ਵੀਰ ਜਾਣਦੇ ਆ। ਇਹ ਕਿਸਾਨ ਵੀਰ ਜਿਹੜੀਆਂ ਪਰਮਲ ਵਰਾਇਟੀਆਂ 'ਚ ਆ ਜਾਂਦੀ, ਯਾਨੀ ਕਿ ਹਾਈਬ੍ਰਿਡ ਨਹੀਂ, ਇਹਨਾਂ ਦੇ ਆਪਾਂ ਘਰ ਦਾ ਬੀਜ ਬਣਾ ਸਕਦੇ। ਜਿਹੜਾ ਘਰ ਦਾ ਬੀਜ ਬਣ ਜਾਂਦਾ ਉਹ ਹਾਈਬ੍ਰਿਡ ਨਹੀਂ ਹੁੰਦਾ। ਇਹਦੇ ਵਿੱਚੋਂ ਜਿਵੇਂ supreme ਇੱਕ ਸੌ ਦਸ ਇਹ ਰਿਸਰਚ ਵਰਾਇਟੀ ਆ, ਇਹ ਵੀ ਪਰਮਲ 'ਚ ਆਪਾਂ ਕਹਿ ਸਕਦੇ ਹਾਂ, ਇਹਦਾ ਵੀ ਆਪਾਂ ਘਰ ਦਾ ਬੀਜ ਬਣਾ ਸਕਦੇ ਹਾਂ। ਇਹ 'ਤੇ ਵੀ ਕੋਈ ਰੋਕ ਟੋਕ ਅਜੇ ਨਹੀਂ ਫਿਲਹਾਲ ਹੈਗੀ। ਅਤੇ ਸੀ ਆਰ ਦੋ ਸੌ ਬਾਰਾਂ, ਸੀ ਆਰ ਤਿੰਨ ਸੌ ਇੱਕੀ ਜਿਹੜੀਆਂ ਵਰਾਇਟੀਆਂ, ਇਹ ਵੀ ਕਿਸਾਨ ਵੀਰੋ ਪਰਮਲ ਦੇ ਵਿੱਚ ਆ ਜਾਂਦੀਆਂ, ਇਹ ਵੀ ਹਾਈਬ੍ਰਿਡ 'ਚ ਨਹੀਂ ਆਉਂਦੀਆਂ। ਤਾਂ ਇਹ ਜਿਹੜੀਆਂ ਦੂਜੀਆਂ ਯੂਨੀਵਰਸਿਟੀਆਂ ਵੱਲੋਂ ਜਿਹੜੀਆਂ ਅਪਰੂਵ ਆ, ਯਾਨੀ ਕਿ ਉਹਨਾਂ ਵੱਲੋਂ ਮਾਨਤਾ ਪ੍ਰਾਪਤ ਆ। ਅਤੇ ਜਿਹੜੀਆਂ ਹੁਣ ਹਾਈਬ੍ਰਿਡ ਆ ਜਾਂਦੇ, ਉਹਦੇ ਵਿੱਚ ਪਝੱਤਰ ਜ਼ੀਰੋ ਇੱਕ, ਤਿਹੱਤਰ ਜ਼ੀਰੋ ਇੱਕ, sava ਇੱਕ ਸੌ ਚੌਂਤੀ, Kaveri ਚਾਰ ਸੌ ਅਠਾਹਠ ਅਤੇ pioneer ਦੀ ਅਠਾਈ ਪੀ ਸਤਾਹਠ। ਇਹ ਵੀ ਕਿਸਾਨ ਵੀਰੋ ਕੋਈ ਮਾੜੀਆਂ ਮੋਟ ਜਿਹੜੀਆਂ ਵਰਾਇਟੀਆਂ ਨਹੀਂ ਹੈਗੀਆਂ, ਕਾਫੀ ਜਿਹੜੀਆਂ ਫੇਮਸ ਹੈ ਅਤੇ ਕਾਫੀ ਚੰਗਾ ਝਾੜ ਦਿੰਦੀਆਂ ਅਤੇ ਜਿਹੜੇ ਬ੍ਰੈਂਡ ਨੇਮ ਨਾਲ ਜਾਣੀਆਂ ਜਾਂਦੀਆਂ, ਕਾਫੀ ਚੰਗੀਆਂ ਕੰਪਨੀਆਂ ਦੀਆਂ ਬ੍ਰੈਂਡ ਨੇਮ ਇਹ ਹੈਗੀਆਂ। ਇਹ ਜਿਹੜੀਆਂ ਕਿ ਛੋਟੀ ਮੋਟੀ ਗੱਲ ਨਹੀਂ ਹੈਗੀ। ਇਹਨਾਂ ਇਹ ਵੀ ਜਿਹੜੀਆਂ ਸਰਕਾਰ ਵੱਲੋਂ ਜਿਹੜੀਆਂ ਅਪਰੂਵ ਆ, ਕੋਈ ਇਹ ਨਹੀਂ ਕਿ ਸਰਕਾਰ ਵੱਲੋਂ ਅਪਰੂਵ ਨਹੀਂ, ਇਹ ਜਿਹੜੀਆਂ ਆਪਾਂ ਵਰਾਇਟੀਆਂ ਦਾ ਨਾਲ ਸਾਰੀਆਂ ਸਰਕਾਰ ਵੱਲੋਂ ਅਪਰੂਵ ਆ, ਯਾਨੀ ਕਿ ਇਹਨਾਂ ਨੂੰ ਮਾਨਤਾ ਸਰਕਾਰ ਵੱਲੋਂ ਮਿਲੀ ਆ। ਤਾਂ ਕਹਿਣ ਦਾ ਮਤਲਬ ਜੇਕਰ ਤਾਂ ਸਰਕਾਰ ਹਾਈ ਨਕਲੀ ਹਾਈਬ੍ਰਿਡ 'ਤੇ ਰੋਕ ਲਾਊਗੀ, ਫਿਰ ਤਾਂ ਇਹ ਕਿਸਮਾਂ ਜਿਹੜੀਆਂ ਲੱਗਣਗੀਆਂ, ਲੱਗ ਸਕਦੀਆਂ। ਬਾਕੀ ਸ਼ੈਲਰ ਮਾਲ ਖਰੀਦਣ ਨਾ ਖਰੀਦਣ ਉਹ ਇੱਕ ਵੱਖਰੀ ਸਿਰਦਰਦੀ ਆ। ਪਰ ਫਿਲਹਾਲ ਦੀ ਘੜੀ ਆਪਾਂ ਇਹ ਸਮਝ ਸਕਦੇ ਹਾਂ ਕਿ ਟੋਟਲੀ ਹਾਈਬ੍ਰਿਡ ਜਿਹੜੇ ਬੈਨ ਆ, ਅਜੇ ਕੋਈ ਕਿਸਾਨ ਵੀਰ ਜਿਹੜਾ ਬੀਜ ਨਾ ਖਰੀਦਣ। ਜੇਕਰ ਦੁਕਾਨਾਂ ਦੇ ਉੱਪਰ ਖੁੱਲ੍ਹੇ ਆਮ ਹੀ ਜਿਹੜੇ ਹਾਈਬ੍ਰਿਡ ਕਿਸਮਾਂ ਦੇ ਬੀਜ ਵਿਕਦੇ, ਸਮਝ ਲਓ ਉਹ ਵਰਾਇਟੀਆਂ ਲੱਗਣਗੀਆਂ। ਜੇਕਰ ਦੁਕਾਨਾਂ ਦੇ ਉੱਪਰ ਬੀਜ ਨਾ ਆਏ, ਸਰਕਾਰ ਨੇ ਕਿਉਂਕਿ ਰੋਕ ਲਾਈ ਆ, ਤਾਂ ਫਿਰ ਸਮਝ ਸਕਦੇ ਕਿ ਆਪਾਂ ਹਾਈਬ੍ਰਿਡ ਕਿਸਮਾਂ ਬਿਲਕੁਲ ਟੋਟਲੀ ਬੈਨ ਆ। ਬਾਕੀ ਜਦੋਂ ਵੀ ਜਿਹੜਾ ਪੂਰਨ ਤੌਰ 'ਤੇ ਜਿਹੜਾ ਬਿਆਨ ਆਉਂਦਾ ਮੁੱਖ ਮੰਤਰੀ ਦਾ, ਜੇ ਜਾਂ ਤਾਂ ਲਿਸਟ ਜਾਰੀ ਕਰਨਗੇ ਪੂਰੀ ਵੈਰਾਈਟੀਆਂ ਦੀ ਲਿਸਟ ਜਾਰੀ ਕਰਕੇ ਦੱਸਣ ਵੀ ਆਹ ਵੈਰਾਈਟੀਆਂ ਤੁਸੀਂ ਲਾ ਸਕਦੇ ਜੇ, ਫਿਰ ਤਾਂ ਆਪਾਂ ਕਿਸਾਨ ਵੀਰਾਂ ਨੂੰ ਕਲੀਅਰ ਕੱਟ ਪਤਾ ਲੱਗ ਜੂਗਾ। ਬਾਕੀ ਕਿਸਾਨ ਵੀਰ, ਫਿਲਹਾਲ ਦੀ ਘੜੀ ਆਪਾਂ ਜਿਹੜੀਆਂ ਪੀ ਆਰ ਐਸ ਕਿਸਮਾਂ ਨੂੰ ਪਹਿਲ ਦੇ ਆਧਾਰ 'ਤੇ ਰੱਖ ਸਕਦੇ ਹਾਂ। ਜੇਕਰ ਕਿਸੇ ਨੇ ਬੀਜ ਖਰੀਦਣਾ ਜਾਂ ਫਿਰ ਵੇਟ ਕਰਕੇ ਖਰੀਦਣਾ, ਤਾਂ ਉਹ ਵੀ ਅਜੇ ਰੋਕ ਕੇ ਬੀਜ ਖਰੀਦਣ, ਕਿਉਂਕਿ ਅਜੇ ਅਜੇ ਕਾਫੀ ਲੰਮਾ ਸਮਾਂ ਪਿਆ ਹੈ। ਅਤੇ ਜਦੋਂ ਕੋਈ ਮੁੱਖ ਮੰਤਰੀ ਸਾਹਿਬ ਦੀ ਅਗਲੀ ਕੋਈ ਲਿਸਟ ਆਉਂਦੀ ਆ, ਕੋਈ ਬਿਆਨ ਆਉਂਦਾ ਵੀ ਕਿਹੜੀ ਕਿਹੜੀ ਵੈਰਾਈਟੀ ਲੱਗਦੀ, ਤੁਹਾਡੇ ਤੱਕ ਜਾਣਕਾਰੀ ਪਹੁੰਚ ਜਾਵੇਗੀ। ਫਿਲਹਾਲ ਦੀ ਘੜੀ ਆਪਾਂ ਜਿਹੜਾ ਬੀਜ ਖਰੀਦਣਾ ਅਤੇ ਜਿਹੜੇ ਕਿਸਾਨ ਵੀਰਾਂ ਦੀ ਮਜਬੂਰੀ ਹਾਈਬ੍ਰਿਡ ਲਾਉਣਾ, ਉਹ ਕਿਸਾਨ ਵੀਰ ਵੇਟ ਕਰਕੇ ਜਿਹੜਾ ਵੇਟ ਕਰ ਸਕਦੇ। ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਜ਼ਰੂਰ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।